ਤਾਂ ਸੂਬੇ ਦੇ ਵਿੱਚ ਚੋਰ ਬੇਖੌਫ ਹੁੰਦੇ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਚੋਰਾਂ ਵੱਲੋਂ ਦਿਨ ਦਿਹਾੜੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਜੋ ਤਸਵੀਰਾਂ ਤੁਹਾਨੂੰ ਅਸੀਂ ਸਕਰੀਨ ਤੇ ਦਿਖਾ ਰਹੇ ਹਾਂ, ਦਰਅਸਲ ਇਹ ਤਸਵੀਰਾਂ ਹੁਸ਼ਿਆਰਪੁਰ ਸ਼ਹਿਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਸਰਕਾਰੀ ਕਾਲਜ ਚੌਂਕ ਚੋਂ ਤੇ ਪ੍ਰਭਾਤ ਚੌਂਕ ਵਿਚਕਾਰ ਇੱਕ ਕਲੀਨਿਕ ਤੋਂ ਦਵਾਈ ਲੈਣ ਆਈ ਮਹਿਲਾ ਨੂੰ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਹੋਇਆ ਮਹਿਲਾ ਦਾ ਪਰਸ ਲੁੱਟ ਲਿਆ ਜਾਂਦਾ ਹੈ ਤੇ ਫਰਾਰ ਹੋ ਜਾਂਦੇ ਨੇ। ਤੇ ਮਹਿਲਾ ਦੇ ਦੱਸਣ ਦੇ ਮੁਤਾਬਿਕ ਪਰਸ ਦੇ ਵਿੱਚ 1500 ਰੁਪਏ ਦੀ ਨਕਦੀ, ਮੋਬਾਈਲ ਫੋਨ ਤੇ ਜ਼ਰੂਰੀ ਕਾਗਜ਼ਾਤ ਵੀ ਸੀ। ਹਾਲਾਂਕਿ ਪੀੜਤ ਮਹਿਲਾ ਵੱਲੋਂ ਉਕਤ ਲੁਟੇਰਿਆਂ ਨੂੰ ਕਾਬੂ ਕਰਨ ਲਈ ਉਹਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰੰਤੂ ਭੱਜਦੀ ਹੋਈ ਮਹਿਲਾ ਸੜਕ ਵਿਚਕਾਰ ਡਿੱਗ ਪਈ, ਜਿਸ ਕਾਰਨ ਉਸ ਨੂੰ ਮਾਮੂਲੀ ਜਿਹੀ ਸੱਟ ਵੀ ਲੱਗ ਗਈ ਤੇ ਉਹ ਜ਼ਖਮੀ ਹੋ ਗਈ। ਤੇ ਇਸ ਦੌਰਾਨ ਸਕੂਟਰੀ ਸਵਾਰ ਕੁਝ ਨੌਜਵਾਨ ਵੱਲੋਂ ਉਕਤ ਲੁਟੇਰਿਆਂ ਦਾ ਪਿੱਛਾ ਕਰਨਾ ਚਾਹਿਆ, ਪਰੰਤੂ ਲੁਟੇਰੇ ਨੇ ਜਿਹੜੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤਾਂ ਬਿਲਕੁਲ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਮੀਨਾਕਸ਼ੀ ਨੇ ਦੱਸਿਆ ਕਿ ਉਹ ਢੋਲਵਾਹਾ ਜਨੌੜੀ ਦੀ ਰਹਿਣ ਵਾਲੀ ਹੈ ਤੇ ਅੱਜ ਹੁਸ਼ਿਆਰਪੁਰ ਸ਼ਹਿਰ 'ਚ ਦਵਾਈ ਲੈਣ ਆਈ ਸੀ। ਤੇ ਇਸ ਦੌਰਾਨ ਜਿਵੇਂ ਹੀ ਦਵਾਈ ਲੈ ਕੇ ਵਾਪਸ ਜਾ ਰਹੀ ਸੀ, ਤਾਂ ਇਸ ਦੌਰਾਨ ਗਲੀ 'ਚ ਸਪਲੈਂਡਰ ਮੋਟਰਸਾਈਕਲ ਤੇ ਆਏ ਤਿੰਨ ਲੁਟੇਰਿਆਂ ਨੇ ਉਸ ਦਾ ਪਰਸ ਲੁੱਟ ਲਿਆ ਤੇ ਫਰਾਰ ਹੋ ਗਏ। ਤਾਂ ਜੀਆਂ ਤਸਵੀਰਾਂ ਨੇ ਜਿਹੜੀਆਂ ਹੁਸ਼ਿਆਰਪੁਰ ਸ਼ਹਿਰ ਦੀਆਂ ਦੱਸੀਆਂ ਜਾ ਰਹੀ ਨੇ, ਜਿੱਥੇ ਦਿਨ ਦਿਹਾੜੇ ਇੱਕ ਮਹਿਲਾ ਤੋਂ ਲੁਟੇਰੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਵਿੱਚ 1500 ਰੁਪਏ ਦੀ ਨਕਦੀ, ਇੱਕ ਮੋਬਾਈਲ ਫੋਨ ਤੇ ਕੁਝ ਜ਼ਰੂਰੀ ਕਾਗਜ਼ਾਤ ਵੀ ਦੱਸੇ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਿਨ ਦਿਹਾੜੇ ਲੁਟੇਰਿਆਂ ਦੇ ਹੌਸਲੇ ਨੇ ਜਿਹੜੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਉਹ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਤੁਸੀਂ ਵੀ ਜਿੱਥੇ ਵੀ ਜਾਣਾ ਹੈ, ਆਪਣੇ ਸਮਾਨ ਦਾ ਧਿਆਨ ਜ਼ਰੂਰ ਰੱਖਣਾ ਹੈ ਤਾਂ ਕਿ ਤੁਹਾਡੇ ਜ਼ਰੂਰੀ ਕਾਗਜ਼ਾਤ ਕਿਸੇ ਲੁਟੇਰੇ ਵੱਲੋਂ ਖੋਹ ਕੇ ਉਹ ਫਰਾਰ ਨਾ ਹੋ ਜਾਣ।
ਮੀਨਾਕਸ਼ੀ।
ਕਿੱਥੋਂ ਆਏ ਹੋ ਤੁਸੀਂ?
ਢੋਲਵਾ ਜਨੋੜੀ ਤੋਂ।
ਹਾਂਜੀ, ਢੋਲਵਾਹਾ ਜਨੋੜੀ ਤੋਂ।
ਢੋਲਵਾ ਜਨੋੜੀ।
ਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਅਸੀਂ ਇੱਥੋਂ ਦਵਾ ਲੈ ਕੇ ਨਿਕਲੇ ਸੀਗੇ। ਅਸੀਂ ਆ ਜਾਂਦੀ ਪਈ ਸੀ, ਮੈਨੂੰ ਦਵਾ ਦਿਖਾਉਂਦੀ ਪਈ ਸੀ ਕਿ ਅਸੀਂ ਗਲੀ 'ਚ ਪੁੱਜੀਆਂ ਹੀ ਸੀਗੀਆਂ ਅਸੀਂ, ਤੇ ਮੋਟਰਸਾਈਕਲ ਦੇ ਦੋ ਖੜੇ ਸੀਗੇ, ਮੁੰਡਾ ਇੱਕ ਪਿੱਛੇ ਨੂੰ ਨੱਠ ਕੇ ਆਇਆ, ਉਹਨੇ ਸਾਡੇ ਹੱਥੋਂ 'ਚੋਂ ਖੋਤਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ, ਉਹ ਛੱਡ ਇੱਕਦਮ ਤਣੀ ਤੁੜਾ ਲਈ ਉਹਨੇ। ਮੈਂ ਇੱਥੋਂ ਤੱਕ ਆਈ ਵੀ ਪਰ ਉਹ ਨਹੀਂ, ਸਾਰੇ ਹੱਥ ਹੀ ਨਹੀਂ ਆਏ। ਤਿੰਨ ਜਣੇ ਸੀਗੇ ਉਹ, ਤੇ ਮੇਰਾ ਪਰਸ ਲੈ ਕੇ ਨੱਠ ਗਏ ਉਹ।
ਪਰਸ ਲੈ ਕੇ ਨੱਠ ਗਏ? ਪਰਸ ਵਿੱਚ ਕਿਆ ਕਿਆ ਹੈ?
ਇੱਕ ਮੇਰਾ ਮੋਬਾਈਲ ਸੀਗਾ ਤੇ ਨਾਲ ਪੈਸੇ ਸੀਗੇ, ਨਾਲ ਆਧਾਰ ਕਾਰਡ ਵੀ ਹੈਗਾ ਮੇਰਾ ਉਹਦੇ ਵਿੱਚ।
ਪੈਸੇ ਕਿੰਨੇ ਕੁ ਸੀ?
ਪੈਸੇ 1500 ਰੁਪਇਆ।
ਠੀਕ ਹੈ ਜੀ। ਤੇ ਤੁਸੀਂ ਕਿਹੜੀ ਜਗ੍ਹਾ ਆਏ ਸੀ ਦਵਾਈ ਲੈਣ?
ਆਸ਼ ਅਮਿਤ ਗੁਪਤਾ ਦੇ।
ਗੁਪਤਾ ਸਕਿਨ ਕੇਅਰ ਵਾਲੇ?
ਹਾਂਜੀ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ?
ਇਹ ਹੋਏ 10-15 ਮਿੰਟ ਹੀ ਹੋਏ ਆ ਸਰ, 10-15 ਮਿੰਟ ਹੀ ਹੋਏ ਆ ਸਾਰੇ।
ਠੀਕ ਹੈ ਜੀ। ਤੇ ਸਰਦਾਰ ਸੀ ਜਾਂ ਮੋਨੇ ਸੀ?
ਮੋਨੇ ਸੀਗੇ।
ਤੇ ਕਿਹੜੇ ਮੋਟਰਸਾਈਕਲ ਤੇ ਪਛਾਣ ਹੈ ਕਿਹੜੇ?
ਸਪਲੈਂਡਰ ਮੋਟਰਸਾਈਕਲ, ਤਿੰਨ ਜਣੇ ਸੀਗੇ। ਜਿਹੜਾ ਜਿਹਨੇ ਸਾਡਾ ਪਰਸ ਖੋਤਾ ਨੇ ਕਾਲੀ ਟੀ-ਸ਼ਰਟ ਪਾਈ ਹੈ।
ਠੀਕ ਹੈ, ਤਿੰਨ ਜਣੇ ਸਵਾਰ ਸੀਗੇ।
ਹਾਂਜੀ।
ਤੇ ਤੁਸੀਂ ਕਿੱਧਰ ਨੂੰ ਦੌੜੇ ਹੋ, ਲੱਗਿਆ ਪਤਾ?
ਇੱਧਰ ਨੂੰ ਹੀ ਗਏ ਆ, ਮੈਂ ਇੱਥੇ ਤੱਕ ਤਾਂ ਪਿੱਛਾ ਕੀਤਾ, ਮੈਂ ਬਥੇਰੀ ਲੜਾਈ, ਮੈਂ ਕਿਸੇ ਨੇ ਹੱਥ ਪਾਇਆ ਨਹੀਂ, ਪਰ ਨਿਕਲ ਗਏ ਉਹ।
ਤੁਸੀਂ ਕਿਸ ਚੀਜ਼ ਤੇ ਆਏ ਹੋਏ ਸੀ?
ਅਸੀਂ ਤਾਂ ਬੱਸ 'ਚ ਆਏ, ਉੱਦਾਂ ਮੈਂ ਪੈਦਲ ਨੱਠੀ ਸੀਗੀ ਉਹਨਾਂ ਦੇ ਪਿੱਛੇ, ਪਰ ਹੱਥ ਨਹੀਂ ਆਏ ਉਹ।
ਅੱਛਾ, ਤੁਸੀਂ ਪੈਦਲ ਉਹਨਾਂ ਦੇ ਪਿੱਛੇ ਭੱਜੇ?
ਹਾਂਜੀ।
ਠੀਕ ਹੈ, ਕੋਈ ਸੱਟ ਚੋਟ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਹੱਥ 'ਚ ਦੁਖਦੇ ਪਿਆ ਹੈ।
ਪੁਲਿਸ ਕੰਪਲੇਂਟ ਵਗੈਰਾ ਕੀਤੀ ਹੋਈ ਸੀ ਕਿ ਨਹੀਂ?
ਨਹੀਂ।
ਮੈਂ ਜੀ ਦਵਿੰਦਰ ਕੁਮਾਰ ਸਰੋਆ ਜੀ, ਮੌਜੂਦਾ ਕੈਂਡੀਡੇਟ ਸਮਾਜ ਭਲਾਈ ਮੋਰਚਾ ਹੁਸ਼ਿਆਰਪੁਰ ਤੋਂ ਜੀ।
ਤਾਂ ਤੁਹਾਡੀ ਦੁਕਾਨ ਦੇ ਬਾਹਰ ਇੱਕ ਤੁਹਾਡੀ ਦੁਕਾਨ ਬਾਹਰ ਇੱਕ ਇਨਸੀਡੈਂਟ ਹੋਇਆ, ਲੁੱਟ ਖੋਹ ਦੀ ਘਟਨਾ ਹੋਈ ਹੈ, ਕਿਵੇਂ ਵੇਖਦੇ ਹੋ ਹੁਸ਼ਿਆਰਪੁਰ ਦੇ ਵਿੱਚ ਕਾਨੂੰਨ ਵਿਵਸਥਾ ਨੂੰ?
ਦੇਖੋ ਜੀ, ਕਾਨੂੰਨ ਦੇ ਦਿਨੇ ਦਿਹਾੜੇ ਧੀ ਭੈਣ ਨਾਲ ਡਾਕਾ ਹੋ ਜਾਣਾ, ਮੋਬਾਈਲ ਖੋਹ ਕੇ ਲੈ ਜਾਣਾ, ਪੈਸੇ ਪਰਸ ਖੋਹ ਕੇ ਲੈ ਜਾਣਾ, ਅਤੇ ਇੱਥੋਂ ਪਤਾ ਲੱਗਦਾ ਜਿਹੜੀਆਂ ਸਾਡੀਆਂ ਸਰਕਾਰਾਂ ਆ, ਨਿਕੰਮੀਆਂ ਸਰਕਾਰਾਂ ਆ, ਗਰੀਬ ਬਾਰੇ ਕੁਛ ਨਹੀਂ ਸੋਚਦੀਆਂ ਪਈਆਂ। ਦੇਖੋ, ਜੇ ਗਰੀਬਾਂ ਦਾ ਜਿਊਣਾ ਮੁਹਾਲ ਹੋ ਗਿਆ, ਗਰੀਬ ਆਪਣੇ ਪੈਦਲ ਨਹੀਂ ਤੁਰ ਸਕਦਾ ਸੜਕ 'ਤੇ ਜਾਂ ਕਿਤੇ ਆ ਜਾ ਨਹੀਂ ਸਕਦਾ, ਅਤੇ ਆਪਾਂ ਇੱਦਾਂ ਦੀ ਸਰਕਾਰਾਂ ਨੂੰ ਕੀ ਕਰਾਂਗੇ? ਦੇਖੋ, ਆਪਾਂ ਨੇ ਇੱਦਾਂ ਦੀ ਸਰਕਾਰਾਂ ਦਾ ਸਖਤ ਵਿਰੋਧ ਕਰਦੇ ਹਾਂ। ਮੂਹਰੇ ਹੁਣ ਤੁਹਾਨੂੰ ਪਤਾ ਲੋਕ ਸਭਾ ਦੀਆਂ ਚੋਣਾਂ ਚੱਲਦੀਆਂ ਪਈਆਂ। ਮੈਂ ਸਮਾਜ ਨੂੰ ਅਪੀਲ ਕਰਦਾ ਵੀ ਜਿਸ ਕਿਸੇ ਨੂੰ ਜਿਹਨੂੰ ਵੀ ਵੋਟ ਦੇਣੀ ਹੈ, ਤੁਸੀਂ ਸਮਝ ਸੋਚ ਕੇ ਵੋਟ ਪਾਓ। ਜਿਹੜੀਆਂ ਇੱਦਾਂ ਨਿਕੰਮੀਆਂ ਸਰਕਾਰਾਂ, ਅਸੀਂ ਉਹਨਾਂ ਨੂੰ ਵੋਟ ਨਹੀਂ ਪਾਵਾਂਗੇ। ਮੈਂ ਸਰਕਾਰ
ਤੇ ਭੈਣ ਜੀ ਹੁਣੀ ਕਿਸ ਹਾਲਤ 'ਚ ਵਸੇ ਗਏ ਜਦੋਂ ਦੇਖਿਆ ਤੁਹਾਡੀ ਦੁਕਾਨ ਦੇ ਬਾਹਰ?
ਦੇਖੋ, ਜਦ ਮੈਂ ਕਿਤੇ ਗਿਆ ਸੀ, ਮੈਂ ਦੁਕਾਨ ਦਾ ਲੋਕ ਖੋਲ੍ਹਿਆ, ਦੁਕਾਨ ਦੇ ਅੰਦਰ ਹੀ ਵੜਿਆ, ਨਾਲ ਹੀ ਰੌਲਾ ਪੈ ਗਿਆ ਵੀ ਜਦੋਂ ਮੈਂ ਇੱਥੇ ਭੈਣ ਜੀ ਹੁਣੀ ਦੌੜੇ ਦੌੜੇ ਗਏ, ਸ਼ਾਇਦ ਕੁਛ ਹੋ ਸਕਦਾ ਇਹਨੇ ਕੋਸ਼ਿਸ਼ ਕੀਤੀ ਮੋਟਰਸਾਈਕਲ ਫੜ ਲਈਏ, ਪਰ ਇਹ ਭੈਣ ਜੀ ਹੁਣੀ ਵਿਚਾਰੇ ਇੱਥੇ ਡਿੱਗੇ ਹੀ ਗਏ। ਇਹ ਤਾਂ ਚਲੋ ਸ਼ੁਕਰ ਆ ਬਚਾਅ ਹੋ ਗਿਆ, ਕੋਈ ਗੱਡੀ ਨਹੀਂ ਉੱਪਰ ਹੀ ਲੰਘ ਗਈ। ਅਤੇ ਆਪਾਂ ਫਿਰ ਸਾਰੇ ਜਣੇ ਮਤਲਬ ਕਿ ਮਾਰਕੀਟ ਵਾਲੇ ਦੌੜੇ, ਇਹਨਾਂ ਨੂੰ ਚੱਕਿਆ, ਪਾਣੀ ਪੂਣੀ ਪਿਲਾਇਆ। ਪਰ ਗੱਲ ਹੈਗੀ ਇਹਨੂੰ ਦੇਖੋ, ਆਪਾਂ ਨੇ ਮੌਕੇ ਰਾਤ ਦਿਨ ਦਿਹਾੜਾ ਟਾਈਮ ਦੇਖੋ ਕਿੰਨਾ ਹੋਇਆ, ਹਲੇ ਲਗਭਗ 1:30 ਵਜੇ ਦੀ ਗੱਲ ਹੈ ਇਹ, 1:30 ਵਜੇ ਦੀ ਗੱਲ ਹੈ। 1:30 ਵਜੇ ਦਿਨ ਦਿਹਾੜੇ 1:30 ਵਜੇ ਇੱਦਾਂ ਹੋ ਜਾਵੇ, ਘਟਨਾ ਵਾਪਰ ਜਾਵੇ, ਇਹਦਾ ਦੇਖੋ ਮਾਹੌਲ ਕਿੱਦਾਂ ਦਾ ਹੋਇਆ। ਸ਼ਾਸਨ ਪ੍ਰਸ਼ਾਸਨ ਇੱਥੋਂ ਪਤਾ ਲੱਗਦਾ ਨਹੀਂ ਕਮਜ਼ੋਰੀਆਂ ਆ, ਠੀਕ ਹੈ ਨਾ?
ਠੀਕ ਹੈ।
ਇਸ ਕਰਕੇ ਮੈਂ ਸਮਾਜ ਨੂੰ ਅਪੀਲ ਕਰਦਾ, ਜਿਸ ਕਿਸੇ ਨੂੰ ਵੀ ਵੋਟ ਦੇਣੀ ਆ, ਸਮਝ ਸੋਚ ਕੇ ਦਿਓ, ਜਿਹੜੀਆਂ ਨਿਕੰਮੀਆਂ ਸਰਕਾਰਾਂ ਉਹਨਾਂ ਨੂੰ vote ਨਾ ਦਿਓ।
SMZ news bureau.